ਆ ਗਿਆ 360 ਡਿਗਰੀ ਕੈਮਰੇ ਵਾਲਾ ਮੁੰਡਾ।
ਕਿਆ ਬਾਤਾਂ।
ਹਾਂਜੀ ਕਰ।
ਕਿਆ ਮੌਸਮ ਆ ਯਾਰ, ਧੁੰਦ। ਮਿਲ ਜੇ ਹੱਲ ਜ਼ਰੂਰੀ ਐ। ਇੱਧਰ ਦੇਖੀ, ਇੱਧਰ ਫੋਟੋ ਖਿੱਚਾਂ, ਸੂਰਜ ਨਾਲ ਫੋਟੋ ਖਿੱਚਣੀ ਤੇਰੀ।
30 ਕਿਲੋਮੀਟਰ ਦਾ ਰਿਫਰੈਸ਼ਮੈਂਟ ਪੁਆਇੰਟ। ਭਾਈ ਰੂਪਾ ਪਿੰਡ,
ਐਂ ਕਹਿਣਾ
ਨਾਲ ਰਜਿੰਦਰ ਬਾਈ।
ਉਹ ਕਿਤੇ ਰੇਸ ਦੀ ਫੀਲਿੰਗ ਤਾਂ ਨਹੀਂ ਲੈ ਕੇ ਗਿਆ ਹਨਾ?
ਨਹੀਂ ਮੁੜਿਆ ਤਾਂ ਨਹੀਂ ਗਿਆ।
ਜਿਹੜਾ ਇੰਨਾ ਖਿੱਚੀ ਜਾਂਦਾ ਅੱਜ।
ਸਵੇਰੇ ਤਾਂ ਮੈਂ ਵੀ ਬਹੁਤ ਖਿੱਚ ਕੇ ਆਇਆ। ਮੈਂ 25 ਕਿਲੋਮੀਟਰ ਆ ਗਏ ਆ, ਇੱਥੋਂ ਟਰਨ ਕਰਾਂਗੇ ਵਾਪਸ ਉਸੇ ਜਗ੍ਹਾ ਤੇ ਜਾਣ ਲਈ। 50 ਕਿਲੋਮੀਟਰ ਦਾ ਟਰਨਿੰਗ ਪੁਆਇੰਟ ਆ ਗਿਆ।
ਲਓ ਜੀ, 25 ਕਿਲੋਮੀਟਰ ਦੇ ਟਰਨਿੰਗ ਪੁਆਇੰਟ ਤੇ ਜਲੂਸ ਪੀਂਦੇ ਹੋਏ।
ਚਾਹ ਪਾਣੀ ਨਾਲ ਬਰਫੀ ਮੱਠੀਆਂ ਤੇ ਮੋਤੀ ਚੂਰ ਦੇ ਲੱਡੂ ਤੇ ਚਾਹ ਪਾਣੀ ਦਾ ਚੱਕਰ ਪਤਾ ਨਹੀਂ ਕਦੋਂ ਖੜਾ ਛੱਡੂ ਕਹਿੰਦਾ। ਜਿੱਥੋਂ ਅਸੀਂ ਲੈਪ ਕਰਨਾ 25 ਕਿਲੋਮੀਟਰ ਤੋਂ ਬਾਅਦ ਚ, ਉੱਥੇ ਆਹ ਕੁਛ ਆ ਸਾਡੇ ਸਮਾਨ ਖਾਣ ਪੀਣ ਵਾਸਤੇ, ਪੂਰਾ ਰੌਣਕ ਮੇਲਾ। ਮੇਜਰ ਸਾਹਿਬ
ਲਓ ਜੀ, ਰਾਮਪੁਰੇ ਤੋਂ ਭਾਈ ਰੂਪਾ ਰੋਡ ਤੇ ਵਿਰਾਸਤੀ ਘਰ। ਇਹ ਫ੍ਰੀ ਆਫ ਕਾਸਟ ਦੇਖਣ ਲਈ ਹੈ, ਕੋਈ ਵੀ ਆ ਕੇ ਫੋਟੋ ਸ਼ੂਟ ਕਰ ਸਕਦਾ। ਉਹ ਅਸੀਂ ਚੱਲੇ ਸੀ ਰਾਈਡ ਤੋਂ, ਅਸੀਂ ਕਿਹਾ ਦੇਖਿਆ ਜਾਵੇ, ਦਿਖਾਉਣੇ ਅੰਦਰ ਵਾਲਾ ਨਜ਼ਾਰਾ ਜਾ ਕੇ ਤੁਹਾਨੂੰ।
ਜਿਹੜੀ ਚੀਜ਼ ਮਤਲਬ ਕਿ ਸਹੀ ਆ, ਸਹੀ ਆ ਨਾ। ਜਿਹੜਾ ਆਪਾਂ ਉੱਥੇ ਵਿਹੜੇ ਹੁੰਦੇ ਆ ਬਈ, ਉਹ ਕਿਹੜਾ ਪਿੰਡ ਆ, ਉਹਨੇ ਤਾਂ ਕ੍ਰੀਏਟ ਕੀਤੀ ਪਈ ਆ।
ਲਓ ਜੀ, ਇਹਨੇ ਬਾਈ ਨੇ ਰੀਲ ਵੀ ਪਾਈ ਸੀ, ਹੁਣ ਮੈਨੂੰ ਯਾਦ ਆ ਗਈ, ਮੈਂ ਦੇਖੀ ਹੈ।
ਅੱਛਾ,
ਲਓ ਜੀ, ਪੁਰਾਣਾ ਸੰਦੂਕ,
ਗੱਡਾ ਸੰਦੂਕ
ਪੁਰਾਣਾ ਗੱਡਾ,
ਹੁਣ ਟਾਵੇਂ ਟਾਵੇਂ ਘਰਾਂ 'ਚ ਰਹਿ ਗਿਆ। ਜਿਹਨੇ ਰੱਖਿਆ ਉਹ ਸ਼ੌਂਕ ਨਾਲ ਰੱਖਿਆ ਵਾ। ਆਹ ਪੁਰਾਣੇ ਸੰਦ ਹੋ ਗਏ ਹਨਾ, ਜਿਵੇਂ ਆਹ ਸਭ ਤੋਂ ਥੱਲੇ ਆਹ ਪੰਡਾਰੀ ਆ, ਆਹ ਹਾਲਾ,
ਸਾਰੇ ਪੁਰਾਣੇ ਸੰਦ।
ਉਹ ਕਲਟੀਵੇਟਰ ਜਿਹੜੇ ਅੱਜ ਕੱਲ੍ਹ ਚੱਲਦੇ ਆ, ਆਹ ਤੰਗਲੀ ਪਈ ਆ। ਆਹ ਤੁਸੀਂ ਸੰਗ ਕਹਿੰਦੇ ਸੀਗੇ ਯਾਰ, ਆਹ ਛੜੀਆਂ ਇਕੱਠੀਆਂ ਕਰਨ ਵਾਸਤੇ ਹੁੰਦਾ ਸੀਗਾ ਆਹ ਵਾਲਾ। ਹਾਂ
ਹਾਂ, ਐਂ ਚੱਕਦੇ ਹੁੰਦੇ ਸੀ ਉਹਨਾਂ।
ਇਹ ਆ ਵੀ ਉਰਲਾ ਵੀ ਹੈ ਬਈ।
ਆਹ ਸੀ ਸਲੰਗ, ਸਲੰਗ
ਹਾਂ ਹਾਂ, ਆਹ ਥੱਲੇ ਲਿਖਿਆ ਹੋਇਆ ਵੀ ਆ, ਹਾਂ ਸਾਲੰਗੀ ਆ। ਇਹਦਾ ਮਤਲਬ ਮੈਂ ਸਹੀ ਆ, ਮੇਰੇ ਯਾਦ ਆ ਯਾਰ ਹਨਾ।
ਛੱਜਲੀ
ਆਹ ਛੱਜ ਹੋ ਗਿਆ,
ਡੰਡਾ ਮੈਂ
ਆਹ ਕਸੌਲੀ,
ਲਿਖਿਆ ਵੀ ਆ ਸੀ ਟੀੜੀ,
ਆਹ ਕਸੌਲੀਆਂ।
ਮਤਲਬ ਬੰਦੇ ਨੇ ਬਿਜ਼ਨਸ ਪਰਪਸ ਲਈ ਨਹੀਂ ਰੱਖਿਆ।
ਗੱਬਣ ਮੱਝ ਦੇ ਨਿਸ਼ਾਨੀ ਤੌਰ ਤੇ ਪਾਈ ਜਾਂਦੀ ਹੈ ਟੀੜੀ।
ਇਹ ਇੱਕ ਚੀਜ਼ ਹੋਰ ਵੀ ਆ, ਇਹ ਮਤਲਬ ਕਿ ਵੀ ਇਹ ਫ੍ਰੀ ਆ, ਇਹਦੇ ਵਿੱਚ ਕੋਈ ਮਤਲਬ ਕਿ ਕੋਈ ਟਿਕਟ ਨਹੀਂ ਲੈਂਦੇ, ਕੋਈ ਕੁਛ ਨਹੀਂ ਲੈਂਦੇ ਗੇ।
ਹਾਂ, ਬਿਲਕੁਲ ਫ੍ਰੀ ਆਫ ਕਾਸਟ।
ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਸਕਦੇ ਹੋ, ਖੁੱਲ੍ਹਾ ਹੈ। ਆਹ ਗੱਡਾ
ਅੱਧੀਆਂ ਚੀਜ਼ਾਂ ਤਾਂ ਦੇਖੀਆਂ ਹੀ ਨਹੀਂ ਆਪਾਂ ਵੀ।
ਹਾਂ, ਬਾਈ ਇਹਦੇ ਨਾਲ ਕੀ ਕਰਦੇ ਹੁੰਦੇ ਸੀ? ਅੱਛਾ, ਇਹਦਾ ਗੁੱਲੀ ਡੰਡਾ, ਠੀਕ ਹੈ। ਇਹ ਜਿਹਾ ਹੋਰ ਵੀ ਹੁੰਦਾ ਸੀਗਾ, ਇਹ ਤੇ ਰਬੜ ਦੀ ਚੜਾਉਂਦੇ ਸੀ। ਧਾਗਾ ਜਿਹਾ ਚੜਾ
ਆ ਪੁਰਾਣਾ ਕਿਹੜਾ ਹੁੰਦਾ, ਕੀ ਕਹਿੰਦੇ ਹੁੰਦੇ ਇਹਨੂੰ, ਉਹ ਵਾਲਾ?
ਤਵੇ ਵਾਲਾ, ਤਵੇ ਵਾਲਾ ਮਿਊਜ਼ਿਕ ਸਿਸਟਮ।
ਹਾਂ,
ਇੱਕ ਨਾ
ਆ ਪ੍ਰੈਸ ਆ ਉਹ ਪੁਰਾਣੀ ਨਾ ਪ੍ਰੈਸ ਦੀ।
ਆ ਉਹ ਬੁਣਨ ਵਾਲੀ, ਦਰੀਆਂ ਬੁਣਨ ਵਾਲੀਆਂ ਵੇਚਦੀਆਂ ਹੁੰਦੀਆਂ ਨੇ ਸਿੱਟ ਕੇ
ਹਾਂ
ਆਹ ਲਿਖਿਆ ਵਾ ਫੱਲਾ।
ਪੁਰਾਣੇ ਕਾਨੇ।
1960 ਤੋਂ ਬਾਅਦ ਇਹ ਬਿਲਕੁਲ ਖਤਮ ਹੋ ਗਏ ਆ। ਇਹਨਾਂ ਨਾਲ ਬਲਦ ਜੋੜ ਕੇ, ਬਲਦ ਜਾਂ ਊਠ ਜੋੜ ਕੇ ਸਾਡੇ ਕੱਲੇ ਨੇ ਖਾਣ ਵਿੱਚ ਕਣਕ ਦੇ ਦਾਣੇ ਕੱਢਦੇ ਸੀ।
ਹਾਂ, ਹੱਥਾ ਇਹ ਲੱਕੜ ਦਾ ਬਣਿਆ ਹੋਇਆ ਹੈ।
ਆਹ ਤਾਂ ਹੱਥ ਖੜੀ ਆ।
ਇਹ ਖੇਸ ਟੋਟੇ ਖੱਦਰ ਬਣਾਉਣ ਦੇ ਕੰਮ ਆਉਂਦਾ ਸੀ ਇਹ।
ਆਹ ਹੈਗਾ ਉੱਠ ਦਾ ਨੌਲ। ਆਹ ਬੁੜੀਆਂ ਸ਼ਾਇਦ ਮੇਰੇ ਖਿਆਲ ਜਦੋਂ ਤਾਣੀ ਬੁਣਦੀਆਂ ਹੁੰਦੀਆਂ ਸੀ ਉਹਨਾਂ ਦਾ ਹੋਣਾ ਵਾ।
ਪੁਰਾਣੇ ਚਰਖੇ,
ਆਹ
ਅੱਛਾ, ਸੇਵੀਆਂ ਵੱਟਣ ਵਾਲੀ ਪੁਰਾਣੀ।
ਇਹ ਤਾਂ ਦੇਖੀ ਹੈ, ਤਾਂ ਮੈਂ ਵੀ ਦੇਖੀ ਹੈ, ਇਹ ਤਾਂ ਹੈਗੀ ਹੈ ਇਹ।
ਹਾਂ, ਇਹ ਤਾਂ ਚੀਜ਼
ਆਹ ਨਲਕੇ ਦੀ ਅੱਜ ਕੱਲ੍ਹ
ਕੁਛ ਵੀ ਚੀਜ਼ਾਂ ਜਿਹੜੀਆਂ ਆਪਾਂ ਨਹੀਂ ਵੇਖੀਆਂ।
ਹੂੰ।
ਗੁੱਲੀ ਡੰਡਾ ਇਹ ਜਿਹੜਾ ਖੇਡਦੇ ਹੁੰਦੇ
ਆਹ ਉਹ ਹੁੰਦਾ ਸੀਗਾ ਪਹਿਲਾਂ, ਇਹਦੇ ਤੇ ਚੜਾ ਦਿੰਦੇ ਹੁੰਦੇ ਸੀਗੇ ਬੁਣਨ ਵਾਸਤੇ। ਫਿਰ ਇਹਨੂੰ ਕੀ ਕਹਿੰਦੇ,
ਗੰਡਾਸੇ
ਊਰੀ
ਚਰਖੇ ਤੋਂ ਪਹਿਲਾਂ ਕੀ ਕਹਿੰਦੇ ਇਹਨੂੰ?
ਕੈਂਚੀ।
ਊਰੀ
ਹਾਂ, ਊਰੀ।
ਆਹ ਤਵਿਆਂ ਵਾਲੀ ਮਸ਼ੀਨ ਜਿਹੜੀ ਜਿਹਤੇ ਰਿਕਾਰਡ ਵੱਜਦੇ ਹੁੰਦੇ ਸੀਗੇ।
ਮਾਣਕ ਵਾਲੇ।
ਹਾਂ, ਆਹ ਹੱਥੇ ਆਹ ਇਹਨਾਂ ਨਾਲ ਪੁਰਾਣੀਆਂ ਜਿਹੜੀਆਂ ਔਰਤਾਂ ਬੀਬੀਆਂ ਆਪਣੀਆਂ ਉਹ ਤਾਣੀ ਬੁਣਦੀਆਂ ਸੀਗੀਆਂ, ਖੱਡੀ ਦਾ ਕੰਮ ਜਿਹੜਾ ਕਰਦੀਆਂ ਸੀ ਨਾ।
ਇਹ ਹੈਗੀਆਂ ਸਲਾਈਆਂ, ਪੁਰਾਣੀਆਂ ਸਲਾਈਆਂ ਕੱਪੜਾ ਬੁਣਨ ਵਾਸਤੇ ਬਾਈ ਸੂਤ ਦਾ।
ਅੱਜ ਕੱਲ੍ਹ ਤਾਂ ਸਾਰਾ ਕੁਝ ਮਸ਼ੀਨੀ ਯੁੱਗ ਆ ਗਿਆ।
ਇਹ ਸਾਰਾ ਕੁਛ ਹੁਣ ਅਲੋਪ ਹੋ ਗਿਆ।
ਤੇ ਖੱਡੀ ਜਦੋਂ ਬੁਣਦੀਆਂ ਸੀਗੀਆਂ ਤਾਂ ਜਿਹੜੀ ਅੱਜ ਕੱਲ੍ਹ ਸਾਡੀਆਂ ਮਾਸੀਆਂ ਖੇਸ ਵਗੈਰਾ ਮਤਲਬ ਤਾਣਾ ਤਾਣਾ, ਜਿਵੇਂ ਆਹ ਊਰੀ ਪਈ ਆ,
ਆ ਪੁਰਾਣੇ ਲੈਂਪ, ਜਦੋਂ ਲਾਈਟ ਵਗ ਜਾਂਦੀ ਸੀ ਉਦੋਂ ਇਹੀ ਚਲਾਉਂਦੇ ਸੀ। ਪੁਰਾਣਾ ਚਰਖਾ,
ਆਹ ਵੀ ਊਰੀਆਂ ਪਈਆਂ,
ਅੱਛਾ ਅੱਛਾ, ਤੁਸੀਂ
ਆਹ ਪ੍ਰੈਸ ਆ, ਆਹ ਪ੍ਰੈਸਾਂ ਪਈਆਂ ਪੁਰਾਣੀਆਂ।
ਆ ਮਧਾਣੀਆਂ, ਇਹ ਸਾਰੀਆਂ ਅੱਜ ਅਲੋਪ ਹੋ ਗਈਆਂ।
ਆਹ ਟੇਰਨ,
ਬਾਈ ਜੀ, ਆ ਬਾਈ ਅੰਕਲ ਨੇ ਤਿਆਰ ਕੀਤਾ ਬਾਈ।
ਇਹ ਕੁੱਚ ਹੈ।
ਆਹ ਟੇਰਨ ਕਹਿੰਦੇ ਹੁੰਦੇ ਸੀਗੇ ਇਹਨੂੰ ਸ਼ਾਇਦ। ਹਾਂ, ਅਟੇਰਨ ਲਿਖਿਆ ਵਾ, ਅਟੇਰਨ।
ਆ ਗਿਆ ਬਈ ਪੁਰਾਣਾ ਟੈਲੀਵਿਜ਼ਨ, ਸਾਰਾ ਪੁਰਾਣਾ ਸਮਾਨ ਹੈ। ਆ ਵੀ ਗੱਡਾ।
ਹਾਂ, ਆਹ ਖੇਤ ਵਾਸਤੇ ਆ।
ਇਹ ਊਂ ਜਾਣ ਜੂਣ ਨੂੰ ਕਿਤੇ ਵਿਆਹ ਵੂਹ ਤੇ ਜਾਣ ਨੂੰ।
ਹਾਂ, ਜਾਣ ਨੂੰ, ਹਾਂ, ਇਹ ਸਵਾਰੀ ਆ। ਹਾਂ, ਇਹ ਸਵਾਰੀ ਆ।
ਇਹ ਸਾਰਾ ਪੁਰਾਣਾ ਸਮਾਨ, ਕੁੱਲੀ ਪੁਰਾਣੀ। ਆਹ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਇਹ। ਦੇਖੋ ਅੰਦਰੋਂ ਸ਼ਾਂਤੀ ਮਿਲਦੀ ਹੈ ਮਨ ਨੂੰ ਇਹੋ ਜਿਹੀ ਥਾਂ ਤੇ ਬਹਿ ਕੇ। ਦੇਖੋ ਅੰਦਰ ਦਾ ਮਾਹੌਲ ਕਿੰਨਾ ਵਧੀਆ ਮਾਹੌਲ ਹੈ। ਆਹ ਪੁਰਾਣੀ 100 ਸਾਲ ਪੁਰਾਣੀ ਕਿਤਾਬ ਹੀਰ ਵਾਰਸ ਸ਼ਾਹ ਦੀ, ਦੇਖੋ।
ਪੁਰਾਣਾ ਕਿੱਸਾ ਰੂਪ ਬਸੰਤ ਕਿਸੇ ਸਮੇਂ ਮਨੋਰੰਜਨ ਦਾ ਸਾਧਨ ਹੁੰਦੇ ਸੀਗੇ। ਬਹੁਤ ਕੁਛ ਪੁਰਾਣਾ ਇੱਥੇ ਪਿਆ, ਬੰਦਿਆਂ ਨੇ ਫ੍ਰੀ ਆਫ ਕਾਸਟ ਬਣਾਇਆ ਹੋਇਆ ਇਹ। ਦੇਖੋ ਅੰਦਰ ਦੀ ਕੁੱਲੀ ਦਾ ਮਾਹੌਲ ਕਿੰਨਾ ਵਧੀਆ ਬਣੀ ਹੋਈ ਹੈ। ਅੰਦਰ ਪੂਰੀ ਠੰਡ ਹੈ ਇੱਥੇ ਇਸ ਵਕਤ, ਤੇ ਗਰਮੀਆਂ 'ਚ ਇੱਥੇ ਮੈਨੂੰ ਐਂ ਲੱਗਦਾ ਪੂਰੀ ਅੰਦਰ ਠੰਡ ਰਹਿੰਦੀ ਹੋਊ। ਬਾਂਸ ਦਾ ਬਣਿਆ ਹੋਇਆ ਸਾਰਾ ਪੁਰਾਣਾ ਦਰਵਾਜ਼ਾ। ਆਹ ਪੀਂਘਾਂ ਪੁਰਾਣੀਆਂ ਹੁੰਦੀਆਂ ਸੀ ਜਿਹੜੀਆਂ, ਇਹ ਸਾਰੀਆਂ ਪੁਰਾਣੀਆਂ ਪੀਂਘਾਂ, ਇਹਨਾਂ 'ਤੇ ਬਹਿ ਕੇ ਝੂਟਦੇ ਹੁੰਦੇ ਸੀ। ਆਹ ਪੁਰਾਣਾ ਖੂਹ ਦੇਖੋ, ਕਿਸੇ ਵੇਲੇ ਇੱਥੋਂ ਪਾਣੀ ਕੱਢਿਆ ਜਾਂਦਾ ਹੋਊਗਾ। ਪੁਰਾਣਾ ਖੂਹ ਬਹੁਤ ਵਧੀਆ ਬਣਿਆ ਹੋਇਆ। ਆਹ ਆ ਗਿਆ ਟੋਕਾ, ਇਹ ਤਾਂ ਹੁਣ ਵੀ ਹੈਗਾ ਕਈ ਘਰਾਂ 'ਚ, ਇੱਥੇ ਪੱਠੇ ਕੁਤਰਦੇ ਹੋਣਗੇ ਪੁਰਾਣੇ ਟੋਕੇ 'ਤੇ। ਹਾਰੇ ਜਿਨ੍ਹਾਂ 'ਚ ਕਿਸੇ ਵੇਲੇ ਦੁੱਧ, ਕੱਚਾ ਦੁੱਧ ਰੱਖਦੇ ਹੁੰਦੇ ਸੀ ਹਾਰੇ, ਇਹ ਵੀ ਪੂਰੀ ਤਰ੍ਹਾਂ ਅਲੋਪ ਹੋ ਗਿਆ ਹੁਣ।
अमेरिका के सिएटल में पहला भारतीय फिल्म महोत्सव शुरू हो गया है।
ਆਹ ਦੇਖੋ ਪੁਰਾਣੀਆਂ ਮਧਾਣੀਆਂ,
यह महोत्सव 3 दिन चलेगा। म्यूजियम ऑफ पॉप कल्चर में आयोजित इस कार्यक्रम में प्रधानमंत्री नरेंद्र मोदी विडमैन के साथ पॉडकास्ट एक अंशों को प्रस्तुत किया गया है।
ਆਹ ਗੋਲੀਆਂ ਬਹੁਤ ਜਣਿਆਂ ਨੇ ਖੇਡੀਆਂ ਹੋਣਗੀਆਂ।
इसमें प्रधानमंत्री के आइडिया ऑफ इंडिया का दृष्टिकोण प्रस्तुत किया गया है।
ਪੁਰਾਣਾ ਮਧਾਣੀ ਬੁੜੀਆਂ ਰਿੜਕਦੀਆਂ ਸੀ, ਹੁਣ ਤਾਂ ਛੱਡਤਾ ਸਾਰਿਆਂ ਨੇ ਇਸ ਤਰ੍ਹਾਂ, ਮਸ਼ੀਨਾਂ ਆ ਗਈਆਂ ਇਹਦੇ ਵਾਸਤੇ।
कार्यक्रम में काउंटी काउंसिल के सदस्य सारा पेरी,
ਕੁੱਲ ਮਿਲਾ ਕੇ ਬਹੁਤ ਵਧੀਆ ਬਣਿਆ ਹੋਇਆ ਇਹ ਹੈ ਝਲਾਨੀ, ਇਹਨੂੰ ਕੀ ਕਹਿੰਦੇ ਆ ਮੈਨੂੰ ਵੀ ਨਹੀਂ ਪਤਾ।
कई अन्य गणमान्य व्यक्ति शामिल हुए। मौसम विभाग ने आज छत्तीसगढ़,
ਆਹ ਦੇਖੋ ਪੁਰਾਣੇ ਵਜਾਉਣ ਵਾਲੇ ਸਾਧਨ,
कर्नाटक में हल्की से मध्यम बारिश होने का अनुमान व्यक्त किया है। पूर्वानुमान के अनुसार
ਦੇਖੋ ਸਾਰਾ ਪੁਰਾਣਾ ਸਮਾਨ ਪਿਆ ਇੱਥੇ, ਪੁਰਾਣੇ ਭਾਂਡੇ
गरज, बिजली और 30 से 40 किलोमीटर प्रति घंटे की रफ्तार से तेज हवाएं चलने के साथ ही हल्की वर्षा होने की संभावना है।
ਦੇਖੋ,
असम, मेघालय, नागालैंड, मणिपुर, त्रिपुरा, तमिलनाडु, पुडुचेरी और कराईकल, केरल तथा माहे और लक्षद्वीप में भी इसी तरह के मौसम का अनुमान व्यक्त किया गया है।
ਆਹ ਸਾਰਾ ਪੁਰਾਣਾ ਸਮਾਨ ਹੈ। ਟੈਲੀਫੋਨ ਪੁਰਾਣਾ, ਪੁਰਾਣੇ ਲੈਂਪ, ਪੁਰਾਣੇ ਭਾਂਡੇ।
घरेलू उत्पाद 10 वर्षों में 105% की वृद्धि के साथ दोगुना हो गया है। वर्ष 2015 में भारत का सकल घरेलू उत्पाद 2,10,000 करोड़ डॉलर था, जो वर्ष 2025 में बढ़कर 4,30,000 करोड़ डॉलर हो गया है। ये समाचार हमारी वेबसाइट www.newsonair.gov.in और हमारे news on AIR mobile app पर भी उपलब्ध हैं।
ਇਹ ਘਰ 24 ਘੰਟੇ ਖੁੱਲ੍ਹਾ, ਫ੍ਰੀ ਆਫ ਕਾਸਟ, ਕੋਈ ਵੀ ਬੰਦਾ ਆ ਕੇ ਫੋਟੋ ਸ਼ੂਟ ਕਰਵਾ ਸਕਦਾ, ਦੇਖ ਸਕਦਾ।
और अब आज के समाचार पत्रों की सुर्खियों के साथ हैं देवेंद्र त्रिपाठी।
ਆ ਪੁਰਾਣੇ ਨੋਟ ਦੇਖੋ,
धन्यवाद निखिल। अखबारों ने आज अलग अलग समाचारों को प्रमुखता दी है। पंजाब केसरी, देशबंधु और दैनिक जागरण ने राज्यों में परिसीमन के मुद्दे पर विपक्ष की बैठक को सुर्खी बनाया है।
ਪੁਰਾਣੇ ਨੋਟ ਆ, 500 ਦਾ ਨੋਟ ਜਿਹੜਾ ਬੰਦ ਹੋ ਗਿਆ, ਕਈ ਬਾਹਰਲੇ ਨੋਟ ਆ। ਆਹ 100 ਦਾ ਪੁਰਾਣਾ ਨੋਟ
राष्ट्रीय सहारा और अमर उजाला के शब्द हैं, बैठक में 5 राज्यों के मुख्यमंत्रियों सहित 14 राज्यों के नेताओं ने भाग लिया। दैनिक जागरण की खबर है, विश्वविद्यालय अनुदान आयोग से 20 विश्वविद्यालय फर्जी घोषित हुए, जिनमें से दिल्ली के 8 विश्वविद्यालय भी शामिल।
ਆ, ਪੁਰਾਣਾ ਟੈਲੀਫੋਨ ਆ, ਪੁਰਾਣਾ ਦਰਵਾਜ਼ਾ ਲੱਗਿਆ ਹੋਇਆ ਦੇਖੋ।
दैनिक भास्कर के अनुसार देश में एक साल में 5 लाख रुपए से अधिक कमाने वाले 2 करोड़ 41 लाख से ज्यादा लोग बढ़े।
ਆਹ ਪੁਰਾਣਾ 5000 ਦਾ ਨੇਪਾਲ ਦੇ ਨੋਟ ਪਏ ਆ।
वीर अर्जुन की सुर्खी है, उच्चतम न्यायालय के न्यायाधीशों के प्रतिनिधिमंडल ने इम्फाल का दौरा किया, न्यायमूर्ति BR Gavai ने विस्थापित लोगों से मुलाकात की।
ਬਹੁਤ ਵਧੀਆ ਬਣਿਆ ਹੋਇਆ ਇਹ। ਕਿਸੇ ਟਾਈਮ ਅਗਰ ਇੱਥੋਂ ਦੀ ਲੰਘੋ ਤਾਂ ਜ਼ਰੂਰ ਦੇਖ ਕੇ ਜਾਓ ਇਹਨੂੰ,
जनसत्ता और हिंदुस्तान की
ਬਹੁਤ ਵਧੀਆ ਤਰੀਕੇ ਨਾਲ ਬਣਿਆ ਹੋਇਆ। ਦੇਖੋ ਆਹ ਵੀ ਚੀਜ਼ ਬਣੀ ਹੋਈ ਹੈ ਇੱਕ, ਦੇਖੋ ਇਹ ਪਾਣੀ ਪੈ ਪੈ ਕੇ ਡੁੱਲਦਾ ਇੱਥੋਂ। ਪੁਰਾਣੀ ਹਵੇਲੀ ਆ, ਬਹੁਤ ਵਧੀਆ ਬਣੀ ਹੋਈ ਆ ਇਹ।
राजस्थान पत्रिका की ये खबर ध्यान आकर्षित करती है, ट्रैफिक के शोर से परिंदे भी परेशान, बदल रहा है उनका व्यवहार। और नवभारत टाइम्स ने बेंगलुरु में सबसे शुरू हो रहे का समाचार दिया है, खिलाड़ी भाग लेंगे।
ਬਹੁਤ ਵੈਸੇ ਤੁਹਾਡੀ ਇਹ ਮਿਹਨਤ ਆ ਜਿਹੜਾ ਤੁਸੀਂ ਸਮਾਨ, ਅਸੀਂ ਬਚਪਨ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਬਚਪਨ ਦੇ ਵਿੱਚ, ਹੁਣ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਣ ਨੂੰ ਤਰਸਦੇ ਹਾਂ।
ਹਾਂ, ਅੱਜ ਤਾਂ ਬਹੁਤ ਚੀਜ਼ਾਂ ਦੇਖੀਆਂ ਨਹੀਂ ਜੀ ਇਹਦੇ 'ਚ।
ਦੇਖੋ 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 ਠੀਕ ਹੈ, ਦੇਖੋ ਜੀ, ਕੋਈ ਫੀਸ ਨਹੀਂ ਇੱਥੇ, ਜਦੋਂ ਮਰਜ਼ੀ ਆਓ, ਦਿਨੇ ਆਓ, ਰਾਤ ਆਓ, ਠੀਕ ਹੈ ਜੀ।
ਤੇ ਹਾਂ, ਕਈ ਅਸੀਂ ਚੀਜ਼ਾਂ ਦੇਖੀਆਂ ਵੀ ਨਹੀਂ ਗੀਆਂ।
ਚਾਹ ਪੀਣੀ ਹੈ ਮੰਗਾ ਦਿੰਦੇ ਹਾਂ ਜੀ,
ਨਹੀਂ ਨਹੀਂ, ਬਹੁਤ ਧੰਨਵਾਦ ਜੀ, ਬਹੁਤ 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 ਧੰਨਵਾਦ ਜੀ।
ਮਿਹਰਬਾਨੀ ਮਿਹਰਬਾਨੀ, ਬਹੁਤ ਬਹੁਤ
ਧੰਨਵਾਦ, ਧੰਨਵਾਦ,
ਜਦੋਂ ਕੋਲ ਹਾਜ਼ਰ ਹੈ,
ਧੰਨਵਾਦ।
ਧੰਨਵਾਦ।
ਹਾਂ,
ਨਹੀਂ, ਬਹੁਤ ਬਹੁਤ ਸੋਹਣਾ ਕੀਤਾ।
ਮੌਜ ਕਰੋ। ਘੰਟੇ ਤੋਂ ਕੋਲ ਇੱਥੇ ਲਾਈ ਦੇ ਨਾ, ਘੰਟੇ ਤੋਂ ਕੋਲ ਇੱਥੇ ਲਾਈ ਦੇ,
ਆਹ ਜਿਹੜੀ ਆਹ ਜਿਹੜਾ ਹੈਗਾ ਬਲਦਾਂ ਦੀ ਦੌੜ,
ਇਹਨੂੰ ਕੀ ਕਹਿੰਦੇ ਆ?
ਮਰਜ਼ੀ ਦੇ
ਬਲਦਾਂ ਦੀਆਂ ਦੌੜਾਂ ਵਿੱਚ ਇਹ ਇਸਤੇਮਾਲ ਕੀਤੀ ਜਾਂਦੀ ਹੈ,
ਅੱਛਾ,
ਲੰਘ ਜਾਂਦੇ ਬਸ ਜੀ,
ਬਲਦਾਂ ਦੀਆਂ ਦੌੜਾਂ ਵਾਸਤੇ।
ਇੱਥੇ ਬਲਦ ਲੱਗਦੇ ਹੋਣਗੇ ਨਾ।
ਘੰਟੇ ਤੋਂ ਘੁੰਮਣ ਦੀ ਹੈ।
ਹਾਂ, ਅੱਗੇ ਬਲਦ ਜੁੜਦੇ ਆ ਤੇ ਪਿੱਛੇ ਸਵਾਰ ਹੁੰਦਾ ਉੱਥੇ।
ਹਾਂਜੀ, ਖੇਤੀ ਜੀ
ਖੇਤੀਬਾੜੀ ਦਾ ਸ਼ੌਂਕ ਹੈਗਾ
ਸ਼ੌਂਕ ਬਸ ਜਾਪੇ ਕਦੇ
ਆਹ ਲਟੈਣ,
ਇੱਥੇ ਤੁਸੀਂ ਆਪ ਹੀ ਤਿਆਰ ਕਰਦੇ ਸਾਰਾ ਕੁਛ।
ਸੋਹਣਾ ਮਾਹੌਲ ਆ।
ਬਹੁਤ ਵਧੀਆ ਮਾਹੌਲ ਆ, ਠੰਡਾ ਮਾਹੌਲ ਆ।
ਕਰਕੇ ਤੇ ਮੈਂ ਪਹਿਲਾਂ ਆਇਆ, ਇਹ ਰਾਜ ਮਿਲ ਕੇ
ਹਾਂ
ਇਹ ਦੋ ਭਰਾ।
ਹਾਂਜੀ, ਇਹ ਚੱਲੀਏ ਕੰਮ।
ਪੁਰਾਣੇ ਟੇਪ ਰਿਕਾਰਡ
ਹਾਂ,
ਆ, ਇਹਨਾਂ ਹਵਾ ਨਹੀਂ ਚੱਲਦੇ ਹੁੰਦੇ ਸੀ ਹਨਾ, ਉਹੀ ਹੈ ਨਾ।
ਰੇਡੀਓ। ਹਾਂ, ਆਵੇ ਆਵੇ, ਆਹ ਹਵਾ ਝੱਲਣ ਵਾਸਤੇ। ਆਵੇ ਇੱਧਰ ਰੱਸਾ ਦੇਖ, ਆ ਦੇ, ਆਵੇ ਰੱਸਾ ਇਦਾਂ, ਆ ਦੇ ਇਦਾਂ ਰੱਸਾ ਹਵਾ ਝੱਲਣ ਵਾਸਤੇ।
ਹਾਂ, ਆ ਰੱਸੇ ਨਾਲ ਇੱਥੋਂ ਇਹ ਵੀ ਚੀਜ਼ ਕਿਸੇ ਟਾਈਮ ਰਾਜਿਆਂ ਮਹਾਰਾਜਿਆਂ ਕੋਲ ਹੁੰਦੀ ਸੀ ਇਹ।
ਆਹ ਛੱਤ ਤੇ ਦੇਖ, ਸਤੀਰ ਪਾਏ ਵੇ ਆ, ਉੱਤੇ ਕਾਨਿਆਂ ਦੀ ਛੱਤ ਆ।
ਹਾਂ, ਸਾਰਾ ਬਹੁਤ ਵਧੀਆ ਬਣਿਆ ਹੋਇਆ।
ਹਾਂ, ਨਹੀਂ ਲੱਗਦੀ ਗਰਮੀ।
ਇੱਥੇ ਗਰਮੀ 'ਚ ਗਰਮੀ ਲੱਗਦੀ ਨਹੀਂ ਹੋਣੀ। ਹੂੰ
ਇਦਾਂ ਹੀ ਨਾ ਇੱਕ ਉੱਥੇ ਦੇਖਿਆ ਪਿੰਡ ਸੀ ਕਾਬਲ ਵਾਲਾ, 1892 ਦਾ ਬਣਿਆ ਹੋਇਆ ਦਰਵਾਜ਼ਾ ਸੀਗਾ।
ਹੂੰ ਅੱਛਾ ਜੀ।
ਆਹ ਆਪਣੀਆਂ ਪੁਰਾਣੀਆਂ ਬੀਬੀਆਂ
ਹਾਂ, ਕੱਢਦੀਆਂ ਹੁੰਦੀਆਂ ਸੀ ਉਦੋਂ।
ਕਢਾਈ ਕਰਦੀਆਂ ਸੀਗੀਆਂ, ਹੱਥੀਂ ਕਢਾਈ ਕਰਦੀਆਂ ਸੀਗੀਆਂ।
ਹਾਂ, ਹੁਣ ਤਾਂ ਬਹੁਤ ਔਖਾ ਇਹ ਕੰਮ।
ਅਮੜੀ ਦੇ ਦਿਲ ਦਾ ਸਹਾਰਾ ਨੀ, ਵੀਰ ਮੇਰਾ ਘੋੜੀ ਚੜ੍ਹਿਆ।
ਅਮੜੀ ਦਲ।
ਆਹ ਆਟੇ ਵਾਲੀ ਚੱਕੀ,
ਆਹ ਚੱਕੀ ਆ ਗਈ, ਚੱਕੀ ਆਟਾ ਪੀਹਣ ਵਾਸਤੇ। ਆ ਵੀ ਇਹਨਾਂ ਨੂੰ ਇਹਦੇ ਨਾਂ ਜਿਹੜੇ ਆ ਬਾਈ ਨੇ ਬਣਾ ਕੇ ਇੱਕ, ਜਿਵੇਂ ਇਹਨਾਂ ਨੂੰ ਪਰੋਲਾ ਕਹਿੰਦੇ ਆ,
ਪੋਸਟਰ ਲਾ ਕੇ ਰੱਖੇ ਹੋਏ ਆ।
ਮਾਤ, ਪੁੜ, ਕਿੱਲੀ, ਮਾਨਵੀ, ਹੱਥਾ।
ਮਾਤ, ਔੜ, ਕਿੱਲੀ, ਹੱਥਾ, ਪਰੋਲਾ।
ਆ ਜਿਹੜੇ ਮਤਲਬ ਕਿ ਇਹ ਟੈਕਨੀਕਲ ਨਾਂ ਸਾਨੂੰ ਪਤਾ ਨਹੀਂ, ਚੱਕੀ ਦਾ ਜ਼ਰੂਰ ਪਤਾ ਸੀਗਾ। ਹਾਂ, ਨਾਨੀ ਮੇਰੀ ਨੂੰ ਅਸੀਂ ਦੇਖਿਆ ਸੀਗਾ। ਆਹ ਚਰਖਾ ਪਿਆ, ਚਰਖੇ ਦੇ ਵੀ ਆਵੇ ਨਾ। ਆਹ ਚਰਖੇ ਬਾਰੇ ਤਾਂ ਖੈਰ ਜਾਣਕਾਰੀ ਹੈਗੀ, ਮੰਮੀ ਹੋਰਾਂ ਨੂੰ ਦੇਖਿਆ ਚਰਖਾ ਕਰਦੀਆਂ ਨੂੰ। ਆਹ ਤੱਕਲਾ, ਆਹ ਪੀੜ੍ਹੀਆਂ ਪਈਆਂ।
ਆਹ ਤਾਂ ਮਿਸ ਕਰ ਜਾਂਦੇ ਜਿਹੜਾ ਆਪਾਂ ਨਾ ਫੋਨ ਕਰਦੇ।
ਸਹੀ ਗੱਲ ਆ, ਹਾਂ ਬਹੁਤ।
ਹਾਂ, ਨਹੀਂ ਬਹੁਤ ਬਹੁਤ ਜੇ ਆਪਾਂ ਦੇਖਿਆ, ਇਹ ਚ ਬਹੁਤ ਕੁਛ ਨਹੀਂ ਦੇਖਿਆ, ਮੈਂ ਤਾਂ ਬੜਾ ਕੁਛ ਨਹੀਂ ਦੇਖਿਆ।
ਹਾਂ, ਆਹ ਪੇਪਰ ਕਾਟਾਂ ਪਈਆਂ। ਇਹ ਤਾਂ ਆਮ ਤੌਰ ਤੇ ਅੱਜ ਕੱਲ੍ਹ ਇਹ 90-90 ਦਹਾਕੇ ਦੇ ਵਿੱਚ ਇਹ ਆ ਗਈਆਂ ਸੀ ਵਧੀਆ, ਇਹ ਤਾਂ ਅਸੀਂ ਚੀਜ਼ਾਂ ਦੇਖੀਆਂ ਹੋਈਆਂ
ਪੁਰਾਣੇ ਚਰਖੇ ਪਏ ਆ, ਆ ਗਈਆਂ ਸੀ ਉਦੋਂ ਤਾਂ ਇਹ ਤਾਂ। ਇਹ ਤਾਂ ਦੇਖਿਆ ਹੁਣ। ਘੈਂਟ ਮਾਹੌਲ ਹੈ।
ਹਨਾ। ਫਿਰ ਆਹ ਆਲੇ ਹੁੰਦੇ ਸੀਗੇ, ਆਹ ਦੀਵਾ ਰੱਖਣ ਵਾਸਤੇ ਦੀਵਾਲੀ ਵਗੈਰਾ ਤੇ ਜਾਂ ਕੋਈ ਖੁਸ਼ੀ ਦਾ ਪੁਰਬ ਆ ਗਿਆ, ਜਿਵੇਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ, ਉਦੋਂ ਲੋਕ ਚਾਨਣ ਕਰਨ ਵਾਸਤੇ ਦੀਵੇ ਜਿਹੜੇ ਬਾਲਦੇ ਸੀ, ਆਹ ਇੱਦਾਂ ਵਾਲੇ ਹੁੰਦੇ ਸੀਗੇ।
ਦੀਵਾ ਰੱਖਦੇ ਹੁੰਦੇ ਸੀ, ਦੀਵਾ।
ਆਹ ਸੁਰਮੇਦਾਨੀਆਂ ਪਈਆਂ।
ਆਹ ਪੁਰਾਣਾ ਟੈਲੀਫੋਨ ਲੱਗਿਆ ਹੋਇਆ, ਤਸਵੀਰਾਂ ਪੁਰਾਣੀਆਂ,
ਵਾਹ, ਇੱਕ ਇੱਧਰ ਸੰਦੂਕ ਪਿਆ, ਘੱਗਰੇ ਪਏ ਆ ਉੱਤੇ।
ਪੁਰਾਣਾ ਟੈਲੀਵਿਜ਼ਨ ਪਿਆ,
ਆਹ ਕੀ ਸ਼ੈ ਆ ਬਈ? ਆਹ ਵੀ ਮੇਰੇ ਖਿਆਲ ਸ਼ਾਇਦ ਕੋਈ ਰਿਕਾਰਡ ਵਾਲਾ ਹੀ ਹੈ, ਤਵਿਆਂ ਵਾਲਾ ਹੀ ਹੈ ਸ਼ਾਇਦ।
ਰਿਕਾਰਡ ਵਾਲਾ ਸਿਸਟਮ ਹੀ ਹੈ।
ਗਾਂਧੀ ਚਰਖਾ
ਅੱਛਾ, ਗਾਂਧੀ ਚਰਖਾ ਭਰਾਵਾ, ਇਹ ਗਾਂਧੀ ਚਰਖਾ ਲਿਖਿਆ ਹੋਇਆ ਬਈ, ਰਿਕਾਰਡ ਵਾਲਾ ਨਹੀਂ ਕੰਮ ਇਹ।
ਚਰਖਾ ਨਹੀਂ, ਇਹ ਤਾਂ ਚਰਖਾ ਕਿਹੜੇ ਹਿਸਾਬ ਨਾਲ ਜਾ।
ਹੋਣਾ ਵੀ ਜਗਾੜ ਬਈ।
80 ਤੋਂ 90 ਸਾਲ ਪੁਰਾਣਾ ਹੈ। ਸ਼ਾਇਦ ਇਹ ਚਰਖਾ ਮਹਾਤਮਾ ਗਾਂਧੀ ਸਮੇਂ ਅੰਗਰੇਜ਼ਾਂ ਦੀ ਬਗਾਵਤ ਕਰਨ ਸਮੇਂ ਹੱਥ ਕਬੜਾ ਤਿਆਰ ਗਾਂਧੀ ਦਾ ਇਹ
ਇਹ 2 ਫੁੱਟ ਦਾ ਚਰਖਾ ਕਿਸੇ ਚੰਗੇ ਮਿਸਤਰੀ ਦੀ ਹੱਥ ਕਲਾ ਹੈ। ਇਹ 80-90 ਸਾਲ ਪੁਰਾਣਾ ਸੁਣਿਆ ਹੈ। ਸ਼ਾਇਦ ਇਹ ਚਰਖਾ ਮਹਾਤਮਾ ਗਾਂਧੀ ਸਮੇਂ ਅੰਗਰੇਜ਼ਾਂ ਦੀ ਬਗਾਵਤ ਕਰਨ ਸਮੇਂ
ਮਹਾਤਮਾ ਗਾਂਧੀ ਦਾ ਇਹ।
ਹਾਂ,
ਆਪਣੇ ਹੱਥੀਂ ਕੱਪੜਾ ਤਿਆਰ ਕਰਨ ਦੇ ਹਾਲ ਚਾਹ ਦੇਗਾ ਘੁਮਾ ਕੇ ਇੱਥੋਂ ਘੁਮਾਉਂਦੇ ਹੋਣਗੇ ਬਾਈ, ਆ ਵੀ ਇੱਥੋਂ ਆਏਂ ਆ ਦੇ ਐਂ ਘੁਮਾ ਕੇ ਨਾ।
ਹਾਂਜੀ।
ਤੇ ਬਣਾਉਂਦਾ ਕਿੰਨਾ ਕੁ ਹੋਊਗਾ ਇਹ?
ਇਹ ਆ ਵੀ ਹੁਣ ਜਿਹੜਾ ਦੂਜਾ ਉਹ ਚਰਖਾ ਉਹ ਤੇ ਤੇਜ਼ ਆ, ਕੱਤਿਆ ਜਾਂਦਾ ਸੂਤ, ਇਹ ਤੇ ਹੌਲੀ ਹੁੰਦਾ ਹੋਣਾ, ਇਹਦੀ ਸਪੀਡ ਹੌਲੀ ਹੁੰਦੀ ਹੋਣੀ।
ਹਾਂ, ਤੇ ਇਹ ਤਾਂ ਹੌਲੀ ਹੌਲੀ ਆ, ਇਹ ਤਾਂ ਬਾਹਲੇ ਬਰੀਕੀ ਕੰਮ ਆ।
ਹਾਂ, 1939 ਦੀ ਇੱਕ ਹੋਰ ਫੋਟੋ।
ਉਹ ਮੈਡਲ ਵੀ ਪਏ ਆ ਫੌਜੀਆਂ ਦੇ, ਚੱਕਰ ਫੌਜੀ।
ਆਹ ਫੌਜ ਦੇ ਮੈਡਲ ਪਏ ਆ।
ਆ ਘੜੀ ਪਈ ਹੈ ਪੁਰਾਣੀ ਘੜੀ।
ਰਿਕਰੂਟ ਪ੍ਰੋਗਰੈਸ ਕਾਰਡ, ਇਹ ਬਾਈ ਫੌਜ ਚ ਰਿਹਾ ਹੋਣਾ। ਇਹਨਾਂ ਦਾ ਕੋਈ ਬਲਵੰਤ ਸਿੰਘ ਸੀ ਜਿਹਨਾਂ ਦਾ ਨਾਂ, ਕਾਸਟ ਜੱਟ ਸਿੱਖ, 17/11/1933।
ਆਹ ਸੀ ਬਲਵੰਤ ਸਿੰਘ ਗਿੱਲ,
ਹਾਂ, ਉਹਨਾਂ ਦੀ 1946 ਦੇ ਵਿੱਚ ਇਹ ਰਿਟਾਇਰ ਹੋਏ ਆ।
1946 ਚ ਰਿਟਾਇਰ ਹੋਏ ਆ। ਉਹਨਾਂ ਦਾ ਹੀ ਉਹ।
ਰਿਟਾਇਰਡ 1946, 1982 ਚ ਇਹਨਾਂ ਨੇ ਅਕਾਲ ਚਲਾਣਾ ਕੀਤਾ। ਆ ਉਹਨਾਂ ਦਾ ਰਿਕਾਰਡ ਆ।
ਬਹੁਤ ਕੁਛ ਸਾਂਭੀ ਬੈਠਾ
ਯੂਨਿਟ ਕਿਹੜੀ ਲਿਖੀ ਹੋਈ ਹੈ? Second royal battalion, 11 Sikh regiment. ਮਾਮਾ, 11 ਸਿੱਖ ਤਾਂ ਮੇਰੀ ਸੀਗੀ,
ਹੈਂ।
ਪਰ ਜਿਹੜੀ ਮੇਰੀ 11 ਸਿੱਖ ਆ, ਉਹ ਤਾਂ ਬਾਅਦ ਚ ਖੜੀ ਹੋਈ ਹੈ। ਤਾਂ ਮਤਲਬ ਫਿਰ ਇਹਨਾਂ ਨੇ ਤੋੜ ਤਾੜ ਦਿੱਤੀ ਹੋਣੀ ਹੈ ਬਾਈ ਯੂਨਿਟ। ਆਹ 10, ਆਹ 10 ਬਟਾਲੀਅਨ, 11 ਬਟਾਲੀਅਨ ਹਨਾ।
ਪਹਿਲਾਂ ਦੀ ਹੋਊਗੀ।
ਆਹ ਦੇ 10 ਸਿੱਖ।
ਪਹਿਲਾਂ ਦੀ ਹੋਊਗੀ, ਪਹਿਲਾਂ ਦਾ ਪੁਰਾਣਾ ਰਿਕਾਰਡ ਆ।
Indian Army certificate of education recruit test, ਇਹ ਰੰਗੂਟੀ ਕੀਤੀ ਹੋਣੀ ਆ ਉਦੋਂ ਦਾ ਸਰਟੀਫਿਕੇਟ ਆ ਇਹ 1934 ਦਾ। Commanding in chief in India, lieutenant colonel, 10ਵੀਂ ਤੇ 11ਵੀਂ ਬਟਾਲੀਅਨ, ਸਿੱਖ ਰੈਜੀਮੈਂਟ।
ਉਹ ਫੋਟੋ ਲੱਗੀ ਹੋਈ ਹੈ ਪੁਰਾਣੀ।
ਵਾਹ, ਕਿੰਨੇ ਸਾਂਭੇ ਹੋਏ ਦਸਤਾਵੇਜ਼, 1932 33 ਦੇ ਆ ਇਹ।
ਆ ਹਵੇਲੀ ਦੀ ਸਾਂਭੀ ਹੋਈ ਪੁਰਾਣੀ, 1997 ਚ ਬਣਾਈ,
ਕਮਾਲ ਯਾਰ,
2020 ਚ ਢਾਹ ਕੇ ਹੋਰ ਮਕਾਨ ਬਣਾ ਦਿੱਤਾ।
ਕਮਾਲ ਆ ਯਾਰ, ਹਨਾ।
ਪੁਰਾਣੇ ਮੈਡਲ ਪਏ ਆ ਪੁਰਾਣੇ ਸਾਰੇ।
ਇਹ ਬਣਾ ਲਿਆ ਬਸ।
ਇਹਨਾਂ ਦਾ ਕੋਈ ਬੰਦਾ ਆਹ ਬਲਵੰਤ ਸਿੰਘ ਜੀ ਗਿੱਲ ਸੀਗੇ ਜਿਹੜੇ, ਇਹ ਫੌਜ 'ਚ ਸੀਗੇ, ਸਾਰਾ ਸਮਾਨ ਉਹਨਾਂ ਦਾ ਇਹਨਾਂ ਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ। ਇਹ ਬਹੁਤ ਵਧੀਆ ਮਾਹੌਲ ਆ।
Inspiring the nation to uphold the ideas of freedom and unity. On this day, people across the country visit various memorials and institutions dedicated to the martyrs to pay homage and remember their legacy. Pallavi Parmar, Akashvani News, Delhi.
ਆਇਆ ਮੁੜੇ ਨਾ, ਪੈਸਾ ਜੁੜੇ ਨਾ ਤੇ ਕੰਮ ਥੁੜੇ ਨਾ। ਹੈ ਕਿਆ ਬਾਤ ਆ,
Our Jalandhar correspondent reports that a large number of people are visiting the National Martyrs Memorial at Hussainiwala
ਸਹੀ ਗੱਲ ਆ। ਫਿਰ
ਆ ਪੁਰਾਣੇ ਸਿੱਕੇ ਆ।
in Punjab to pay homage to Bhagat Singh, Rajguru and Sukhdev.
The Britishers, after hanging Shaheed Azam Bhagat Singh, Rajguru and Sukhdev a day before the scheduled date, secretly brought their bodies to the bank of the river Sutlej at Hussainiwala in Firozpur for their unceremonial cremation.
ਆ ਬੰਦੂਕ ਵੀ ਪਈ ਆ ਪੁਰਾਣੀ।
People are visiting the place to pay their tributes to the trio. Firozpur Railway Division has started 6 special Shaheedi Mela trains today to ferry the visitors from Firozpur Cantt to Hussainiwala and back. Bhagat Singh ji once said, "दिल से निकलेगी ना मरकर भी वतन की उल्फत, मेरी मिट्टी से भी खुशबू वफा आएगी."
ਉਹ ਉੱਪਰ ਚੱਕ ਦੇ ਮਾੜਾ ਜਿਹਾ, ਫੇਰ ਆਊਗੀ।
And that's exactly what he and his comrades did for the nation, as they will be remembered forever.
ਹਾਂ, ਸਿੱਕੇ ਪਏ ਆ ਪੁਰਾਣੇ 1926, 42।
Rajesh Bali, Akashvani News, Jalandhar.
The Directorate General of Goods and Services Tax Intelligence, DGGI, has blocked 357 websites of illegal or non-compliant offshore online money gaming entities.
ਆਹ ਸਵਿੱਚਾਂ ਹੁੰਦੀਆਂ ਸੀਗੀਆਂ।
The DGGI has intensified. The Affairs Ministry said in a social media post that the first tranche of around 10 tons of assistance comprising essential medicines such as lice, mosquito nets, and humidifiers was dispatched Meanwhile, humanitarian assistance has also been sent to Kiribati to help strengthen
ਆਹ ਕੱਦੂਕਸ਼, ਆਹ ਚਕਲਾ ਵੇਲਣਾ, ਆਹ ਚਾਹ ਪਾਉਣੀ ਹੋਣੀ ਆ।
ਪੁਰਾਣੇ ਜਿੱਤੇ ਹੋਏ ਗਲਾਸ।
A consignment of 69 container
ਇਸ ਘਰ ਵਿੱਚ ਪੁਰਾਣੀ ਲੱਕੜ ਦੀ ਕਪਾਹ ਵੇਲਣੀ ਤੇ ਪੁਰਾਣੀ ਤੀਲਾਂ ਵਾਲੀ ਕੱਤਣੀ ਦੀ ਥੋੜ ਹੈ। ਜੇਕਰ ਕਿਸੇ ਘਰੇ ਪਈਆਂ ਹਨ ਤਾਂ ਇੱਥੇ ਦੇਣ ਦੀ ਖੇਚਲ ਕਰਨੀ, ਧੰਨਵਾਦੀ ਹੋਵਾਂਗੇ।
ਸਾਰਾ ਸਮਾਨ ਇਕੱਠਾ ਕਰਦੇ ਆ ਪੁਰਾਣਾ ਇਹ, ਜੇ ਕੋਈ ਦੇ ਜੇ ਬੰਦਾ ਰੱਖ ਦਿੰਦੇ ਬਸ।
ਹਾਂ।
ਚੰਗਾ ਲੱਗਾ ਲਿਖ ਜਿਓ ਇੱਥੇ, ਆਪਦਾ ਐਡਰੈਸ ਲੈ ਜਾਓ, ਨੰਬਰ ਲਿਖ ਜਾਓ, ਠੀਕ ਹੈ ਜੀ?
ਹਾਂਜੀ ਹਾਂਜੀ,
ਨਾ ਚੰਗਾ ਲੱਗਾ ਤਾਂ ਵੀ ਲਿਖ ਜਾਓ।
ਠੀਕ ਹੈ ਜੀ, ਕੋਈ ਚੱਕਰ ਨਹੀਂ ਜੀ।
ਹਾਂਜੀ, ਇਹਦੀ ਵੀਡੀਓ ਬਣਾ ਕੇ ਪਾਉਣੀ ਆ ਹੁਣ, ਵੀਡੀਓ ਬਣਾਈ ਜਾਂਦੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਠੇ ਤੇ ਮਾਹੌਲ ਪੂਰਾ ਵਧੀਆ ਮਾਹੌਲ ਬਣਿਆ ਹੋਇਆ। ਕੋਠੇ ਤੇ ਵੀ ਹੈਗਾ ਸੇਕਣ ਵਾਲਾ ਸੀ। ਪੁਰਾਣੀ ਕੁਰਸੀ,
ਆ। ਚੁਬਾਰਾ ਜੀ ਉੱਪਰ ਆ ਗਏ ਹੁਣ ਆਪਾਂ, ਆਲਾ ਦੁਆਲੇ ਦਾ ਮਾਹੌਲ ਆ।
ਇਹ ਮਾਹੌਲ ਪੂਰਾ ਹੀ ਘੈਂਟ ਹੈ। ਚੈੱਕ ਕਰੋ ਮਾਹੌਲ,
ਨਾਲ ਦੀ ਆਪਾਂ ਲੱਕੜ ਦੀ
ਚੈੱਕ ਕਰੋ ਮਾਹੌਲ ਆਲੇ ਦੁਆਲੇ ਦਾ, ਬਹੁਤ ਸਿਰਾ ਮਾਹੌਲ ਹੈ। ਪੁਰਾਣੀ ਹਵੇਲੀ ਫ੍ਰੀ ਆਫ ਕਾਸਟ ਹੈ ਇਹ ਦੇਖਣ ਲਈ, ਜਿਹੜਾ ਮਰਜ਼ੀ ਬੰਦਾ ਆ ਕੇ ਦੇਖ ਸਕਦਾ।
ਇਹ ਹੈਗਾ ਜਦੋਂ ਆਪਾਂ ਰਾਮਪੁਰੇ ਫੂਲ ਤੋਂ ਸਲਾਬਤਪੁਰੇ ਵਾਲੀ ਸੜਕ ਤੇ ਆ ਬਈ ਇਹ, ਤੇ ਦੇਖਣ ਦੀ ਇਹਦੀ ਕੋਈ ਟਿਕਟ ਨਹੀਂ, ਕੋਈ ਕੁਝ ਨਹੀਂ, ਵਧੀਆ ਫ੍ਰੀ ਆਫ ਕਾਸਟ ਦਿਖਾਉਂਦੇ ਆ ਇਹ, ਜਦੋਂ ਮਰਜ਼ੀ ਆ ਕੇ ਵੀਡੀਓ ਦੇਖ ਸਕਦੇ।
ਆਹ ਦੇਖੋ ਪੁਰਾਣੀਆਂ ਫੋਟੋਆਂ ਇੱਥੇ ਵੀ ਲੱਗੀਆਂ ਹੋਈਆਂ, ਪੁਰਾਣਾ ਪੱਖਾ, ਬਹੁਤ ਵਧੀਆ ਮਾਹੌਲ ਹੈ, ਸਿਰਾ ਮਾਹੌਲ। ਰਾਮਪੁਰੇ ਤੋਂ ਜਦੋਂ ਭਾਈ ਰੂਪੇ ਨੂੰ ਜਾਂਦੇ ਹਾਂ ਆਪਾਂ, ਉੱਥੇ ਰਾਹ 'ਚ ਆਉਂਦੀ ਹੈ ਇਹ ਹਵੇਲੀ, ਬਹੁਤ ਵਧੀਆ ਬਣੀ ਹੋਈ ਆ। ਜਿੰਦਰਾ ਵੀ ਮੱਛੀ ਵਾਲਾ, ਮੱਛੀ ਵਾਲਾ।
ਕਿਆ ਬਾਤ ਆ ਯਾਰ। ਹੂੰ।
ਲਓ ਜੀ, ਰਾਈਡ ਹੋ ਚੁੱਕੀ ਆ ਖਤਮ, ਆਪਾਂ ਪਹੁੰਚ ਗਏ ਘਰੇ। ਇਹ ਸੋਹਣਾ ਜਿਹਾ ਮੈਡਲ ਹੈ ਰਾਮਪੁਰੇ ਸਾਈਕਲਿੰਗ ਕਲੱਬ ਵੱਲੋਂ ਦਿੱਤਾ ਗਿਆ। ਬਹੁਤ ਬਹੁਤ ਧੰਨਵਾਦ, ਬਹੁਤ ਹੀ ਵਧੀਆ ਰਾਈਡ ਸੀਗੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਅਤੇ ਵੀਡੀਓ ਕਰਦੇ ਹਾਂ ਸਮਾਪਤ ਇਹਦੇ ਨਾਲ, ਅਤੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਰ ਦਿਓ।